ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ। ਗੱਜ ਕੇ ਬੁਲਾਓ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਅਰਜਨ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਕੇ ਸਾਧ ਸੰਗਤ ਜੀ, ਅੱਜ ਵੀ ਸਾਡੀ ਰੂਹ ਕੰਬ ਉੱਠਦੀ ਹੈ, ਪਰ ਅਫਸੋਸ ਸਾਡੀ ਸਿੱਖ ਕੌਮ ਸਿੱਖ ਕੁਰਬਾਨੀਆਂ ਨੂੰ ਭੁੱਲ ਬੈਠੀ ਹੈ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਵੇਲੇ ਜੋ ਤਸੀਹਿਆਂ ਦਾ ਕਹਿਰ ਉਹਨਾਂ ਉੱਤੇ ਢਾਇਆ ਗਿਆ, ਉਸ ਨੂੰ ਵੇਖ ਕੇ ਤੁਹਾਨੂੰ ਜੂਨ ਮਹੀਨੇ ਦੀ ਗਰਮੀ ਵੀ ਠੰਡੀ ਜਾਪੇਗੀ, ਕਿਉਂਕਿ ਜੂਨ ਮਹੀਨੇ ਦੀ ਗਰਮੀ, ਤੱਤੀ ਤਵੀ, ਤੱਤਾ ਰੇਤਾ ਤੇ ਗਰਮ ਕੜਾਹੇ ਵਿੱਚ ਉਬਲਦਾ ਗੁਰੂ ਦਾ ਸਰੀਰ, ਜਿਸ ਨੂੰ ਵੇਖਣ ਵਾਲੇ ਧਾਹਾਂ ਮਾਰ-ਮਾਰ ਕੇ ਰੋ ਰਹੇ ਸਨ, ਪਰ ਸਾਧ ਸੰਗਤ ਜੀ, ਉੱਥੇ ਚੰਦੂ ਪਾਪੀ ਵਰਗੇ ਬੜੇ ਖੁਸ਼ ਹੋ ਕੇ ਵੇਖ ਰਹੇ ਸਨ ਇਹ ਸਭ। ਸਾਈਂ ਮੀਆਂ ਮੀਰ ਜੀ ਗੁਰੂ ਅਰਜਨ ਸਾਹਿਬ ਜੀ ਨੂੰ ਵੇਖ ਕੇ ਕਹਿਣ ਲੱਗੇ, ਗੁਰੂ ਸਾਹਿਬ ਹੁਕਮ ਕਰੋ ਤਾਂ ਮੈਂ ਸਾਰੀ ਮੁਗਲਿਆ ਸਲਤਨਤ ਨੂੰ ਤਬਾਹ ਕਰ ਦਿਆਂ। ਪਰ ਗੁਰੂ ਸਾਹਿਬ ਸ਼ਾਂਤੀ ਦੇ ਪੁੰਜ ਅਕਾਲ ਪੁਰਖ ਦੇ ਭਾਣੇ ਅੰਦਰ ਸ਼ਹੀਦੀ ਪ੍ਰਾਪਤ ਕਰ ਗਏ। ਸੋ ਇਸ ਸ਼ਹੀਦੀ ਸਾਕੇ ਨੂੰ ਸਾਡੇ ਕਵੀਸ਼ਰੀ ਜਥੇ ਵੱਲੋਂ ਇਉਂ ਬਿਆਨ ਕੀਤਾ ਜਾ ਰਿਹਾ ਹੈ। ਤੱਤੀ ਲੋਅ ਤੇ ਬੈਠੇ ਸਤਿਗੁਰ ਅਰਜਨ ਦੇਵ ਪਿਆਰੇ,
ਤੇਰਾ ਭਾਣਾ ਮਿੱਠਾ ਲਾਗੇ ਮੁਖ ਤੋਂ ਪਿਆ ਉਚਾਰੇ। ਤੇਰਾ ਭਾਣਾ ਮਿੱਠਾ ਲਾਗੇ ਮੁਖ ਤੋਂ ਪਿਆ ਉਚਾਰੇ। ਤੱਤੀ ਲੋਅ ਤੇ ਬੈਠੇ ਸਤਿਗੁਰ ਅਰਜਨ ਦੇਵ ਪਿਆਰੇ, ਤੇਰਾ ਭਾਣਾ ਮਿੱਠਾ ਲਾਗੇ ਮੁਖ ਤੋਂ ਪਿਆ ਉਚਾਰੇ। ਤੇਰਾ ਭਾਣਾ ਮਿੱਠਾ ਲਾਗੇ ਮੁਖ ਤੋਂ ਪਿਆ ਉਚਾਰੇ।
ਜੇਠ ਮਹੀਨਾ ਅੱਗ ਜ਼ੁਲਮ ਦੀ ਸੇਕ ਨਾ ਝੱਲਿਆ ਜਾਵੇ।
ਜੇਠ ਮਹੀਨਾ ਅੱਗ ਜ਼ੁਲਮ ਦੀ ਸੇਕ ਨਾ ਝੱਲਿਆ ਜਾਵੇ। ਸਿਰ ਵਿੱਚ ਪਾਪੀ ਤੱਤੀ ਰੇਤ ਦੇ ਭਰ ਭਰ ਕੜਛੇ ਪਾਵੇ। ਸਿਰ ਵਿੱਚ ਪਾਪੀ ਤੱਤੀ ਰੇਤ ਦੇ
ਭਰ ਭਰ ਕੜਛੇ ਪਾਵੇ।
ਕੋਮਲ ਤਨ ਤੇ ਛਾਲੇ ਚਮਕਣ, ਕੋਮਲ ਤਨ ਤੇ ਛਾਲੇ ਚਮਕਣ ਜੋ ਅੰਬਰ ਦੇ ਤਾਰੇ। ਤੇਰਾ ਭਾਣਾ ਮਿੱਠਾ ਲਾਗੇ ਮੁਖ ਤੋਂ ਪਿਆ ਉਚਾਰੇ। ਤੇਰਾ ਭਾਣਾ ਮਿੱਠਾ ਲਾਗੇ ਮੁਖ ਤੋਂ ਪਿਆ ਉਚਾਰੇ।
ਹਾਏ ਚੰਦੂ ਚੰਦਰਿਆ ਓਏ, ਤੈਨੂੰ ਤਰਸ ਮਾਸਾ ਨਾ ਆਇਆ।
ਹਾਏ ਚੰਦੂ ਚੰਦਰਿਆ ਓਏ, ਤੈਨੂੰ ਤਰਸ ਮਾਸਾ ਨਾ ਆਇਆ।
ਅੱਗ ਦੇ ਅੰਗਿਆਰਾਂ ਉੱਤੇ
ਰੱਬੀ ਰੂਪ ਬਿਠਾਇਆ ਓਏ ਤੂੰ ਅੱਗ ਦੇ ਅੰਗਿਆਰਾਂ ਉੱਤੇ ਰੱਬੀ ਰੂਪ ਬਿਠਾਇਆ।
ਗੁਰੂ ਘਰ ਨੂੰ
ਤੂੰ ਮੋਰੀ ਦੱਸੇ, ਗੁਰੂ ਘਰ ਨੂੰ ਤੂੰ ਮੋਰੀ ਦੱਸੇ, ਆਪਣੇ ਦਸੇ ਚੁਬਾਰੇ।
ਤੱਤੀ ਲੋ ਤੇ ਬੈਠੇ ਸਤਿਗੁਰ ਅਰਜਨ ਦੇਵ ਪਿਆਰੇ। ਤੱਤੀ ਲੋ ਤੇ ਬੈਠੇ ਸਤਿਗੁਰ ਅਰਜਨ ਦੇਵ ਪਿਆਰੇ।
ਉਹ ਖੜਾ ਸਾਹਮਣੇ ਆਖੀ ਜਾਵੇ,
ਖੜਾ ਸਾਹਮਣੇ ਆਖੀ ਜਾਵੇ ਮੀਆਂ ਮੀਰ ਪਿਆਰਾ। ਹੁਕਮ ਹੋਏ ਤਾਂ ਫੂਕ ਦਿਆਂ ਮੈਂ ਦਲ ਵੈਰੀ ਦਾ ਸਾਰਾ।
ਸਤਿਗੁਰ
ਹੁਕਮ ਹੋਏ ਤਾਂ ਫੂਕ ਦਿਆਂ ਮੈਂ ਦਲ ਵੈਰੀ ਦਾ ਸਾਰਾ। ਸਾਈਂ ਮੀਆਂ ਮੀਰ ਜੀ ਦੀਆਂ, ਸਾਈਂ ਮੀਆਂ ਮੀਰ ਜੀ ਦੀਆਂ ਅੱਖੀਆਂ ਚੋਂ ਚੜਨ ਅੰਗਾਰੇ। ਤੱਤੀ ਲੋ ਤੇ ਬੈਠੇ ਸਤਿਗੁਰ ਅਰਜਨ ਦੇਵ ਪਿਆਰੇ। ਤੱਤੀ ਲੋ ਤੇ ਬੈਠੇ ਸਤਿਗੁਰ ਅਰਜਨ ਦੇਵ ਪਿਆਰੇ।
ਚੰਦੂ ਦੀ ਨੂੰ ਤਾਹਾ ਮਾਰੇ, ਚੰਦੂ ਦੀ ਨੂੰ
ਤਾਹਾ ਮਾਰੇ, ਸੁਣ ਕੇ ਦਰਦ ਕਹਾਣੀ। ਦਰਸ਼ਨ ਦੇਖ ਕੇ ਜੀਵਾਂ ਸਤਿਗੁਰ ਮੁਖੋਂ ਕਹੇ ਗੁਰਬਾਣੀ। ਦਰਸ਼ਨ ਦੇਖ ਕੇ ਜੀਵਾਂ ਸਤਿਗੁਰ ਮੁਖੋਂ ਕਹੇ ਗੁਰਬਾਣੀ। ਰਾਵੀ ਦੇ ਵਿੱਚ ਪ੍ਰੇਮੀ ਸੌਂ ਗਏ, ਰਾਵੀ ਦੇ ਵਿੱਚ ਪ੍ਰੇਮੀ ਸੌਂ ਗਏ, ਡੁੱਬਦੇ ਤਾਰਨ ਹਾਰੇ। ਤੱਤੀ ਲੋ ਤੇ ਬੈਠੇ ਸਤਿਗੁਰ ਅਰਜਨ ਦੇਵ ਪਿਆਰੇ। ਤੱਤੀ ਲੋ ਤੇ ਬੈਠੇ ਸਤਿਗੁਰ ਅਰਜਨ ਦੇਵ ਪਿਆਰੇ। ਤੱਤੀ ਲੋ ਤੇ ਬੈਠੇ ਸਤਿਗੁਰ ਅਰਜਨ ਦੇਵ ਪਿਆਰੇ। ਤੱਤੀ ਲੋ ਤੇ ਬੈਠੇ ਸਤਿਗੁਰ ਅਰਜਨ ਦੇਵ ਪਿਆਰੇ।
ਸੋ ਸਾਧ ਸੰਗਤ ਜੀ, ਇੰਨੀਆਂ ਕੁ ਸਾਡੇ ਜਥੇ ਵੱਲੋਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।